ਜੀ ਸਰ ਜਿਹੜੀ ਤੁਹਾਨੂੰ ਦਾ ਜੀ ਕਹਿੰਦੇ ਦੀ ਪੁਲਿਸ ਨੂੰ ਕਾਮਰ ਰਹੀ ਨਹੀਂ ਇਹ ਕੁਝ ਅੱਜ ਮਾਨ ਐਸਆਈ ਸਮੇਤ ਸਾਥੀ ਕਰਮਚਾਰੀਆਂ ਅਗਸਤ ਤਲਾਸ਼ ਭੜੇ ਪੁਰਸ਼ਾਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਖਬਰ ਖਾਸ ਦੀ ਮੁਖਬਰੀ ਤੇ ਅਸੀਂ ਸਾਨੂੰ ਕਿਸ ਨੇ ਤਲਾਹ ਦਿੱਤੀ ਕਿ ਐਕ్రో cafe ਰੈਸਟੋਰੈਂਟ ਵਿੱਚ ਨਜਾਇਜ਼ ਹੁਕਾ ਚੱਲਦਾ ਜਿਸ ਤੇ ਮਾਨ ਐਸਆਈ ਨੇ ਸਵੇ ਸਾਥੀ ਕਰਮਚਾਰੀਆਂ ਉੱਥੇ ਰੇਡ ਕੀਤਾ ਰੀਡ ਕਰਕੇ ਤੇ ਉਥੇ ਹੁਕਾ ਜਿੱਥੇ ਅਸੀਂ ਇਹਨਾਂ ਕਰਾ ਰਹੇ ਸੀ ਮਾਲਕ ਖੁਦ ਆਪ ਮਾਲਕ ਇਹ ਅਮਰਦੀਪ ਅਮਰਬੀਰ ਸੇ ਜਿਹੜਾ ਉਥੇ ਹੁਕਾ ਕਰਾ ਰਿਆ ਸੀ ਸੇਵਨ ਜਿਸ ਨੂੰ ਅਸੀਂ ਗ੍ਰਫਤਾਰ ਕਰ ਲਿਆ ਤੇ ਉਸ ਪਾਸੋਂ ਹੁਕਾ ਜਿਹੜਾ ਉਹ ਬਰਾਮਦ ਕਰ ਲਿਆ ਜਾਂਚ ਦੌਰਾਨ ਸਰ ਕਿੰਨੇ ਹੋਕੇ ਬਰਾਮਦ ਹੋਏ ਇਹ ਇੱਕੋ ਹੀ ਅਜੇ ਤਾਂ ਹੁਕਾ ਇੱਕੋ ਬਰਾਮਦ ਹੋਇਆ ਅਜਿਹਾ ਸ਼ਖਸ ਹੈ ਜਿਹੜੇ ਉਹ ਕਿਹੜਾ ਕੰਮ ਕਰਦਾ ਸੀ ਉਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮਕਦਮਾ ਦਰਜ ਹੈ ਉਹ ਵੀ ਮੇਰੇ ਵੱਲੋਂ ਦਰਜਿਆ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ ਵਿੱਚ ਹਟ ਗਿਆ ਸੀ ਜਦੋਂ ਅਸੀਂ ਪਰਚਾ ਦਿੱਤਾ ਤਾਂ ਇਹ ਹਟ ਗਿਆ ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਦੁਬਾਰਾ ਫੇਰ ਕਰ ਰਿਹਾ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਮੁਕਾਬਰਾ ਸਰ ਕਿਆ ਜਾ ਰਿਹਾ ਮੌਕੇ ਉੱਤੇ ਲੜਕੀਆਂ ਵੀ ਮੌਜੂਦ ਸੀ ਨਹੀਂ ਕੋਈ ਲੜਕੀ ਨਹੀਂ ਸੀ ਸਭ ਲੋਕਾਂ ਕੀ ਮੈਸੇਜ ਜਨਤਾ ਨੂੰ ਰਵਾਲੀ ਅਸੀਂ ਦੇਖੋ ਆਪੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੀ ਨਸ਼ਿਆਂ ਤੋਂ ਦੂਰੀ ਸਰ ਮੈਂ ਇੰਗਰੇਜ਼ੀ ਤੁਹਾਡੇ ਕੋਲੋਂ ਚਾਹੀਦੀ ਵੀ ਲਗਾਤਾਰ ਜਾਰੀ ਹੈ ਲਗਾਤਾਰ ਜਾਰੀ ਹੈ ਜੀ ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਹਾਂ ਹੋਰ ਜੀ ਤਾਂ ਨੂੰ ਇਹਦੇ ਹੋਰ ਵੀ ਰੈਸਟੋਰੈਂਟ ਅਗੇ ਆ ਕਈ ਪਾਪੇ ਭੇਜੇ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਕਰਦੀ ਉਹਨਾਂ ਨੂੰ ਕੀ ਚਾਹਾਂਗੇ ਇਦਾਂ ਵੀ ਉਹ ਹਟ ਜਾਣ ਜੇ ਅੱਬਲ ਤੇ ਅਸੀਂ ਚੈੱਕ ਕਰਦੇ ਆ ਨਹੀਂ ਕਰਦੇ ਜੇ ਕਰਦੇ ਆ ਤੇ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰਨ ਜੀ ਹਾਂਜੀ